ਗਿੱਲ ਵਾਲੀ ਜਥੇਬੰਦੀ ਆ।
ਹਾਂ, ਗਿੱਲ ਸਾਹਿਬ ਆਪੇ।
ਨਾ ਤੁਹਾਡਾ?
ਮੈਂ ਡਾਕਟਰ ਬਲਕਾਰ ਸਿੰਘ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ, ਇਸ ਟਾਈਮ ਰਾਜਪੁਰਾ ਸਿਵਲ ਹਸਪੀਟਲ 'ਚ।
ਹਾਂ ਸਰ ਜੀ, ਅੱਜ ਕਿੰਨੇ ਕੁ ਪੇਸ਼ੈਂਟ ਆ ਗਏ ਜਿਹੜੇ ਕਿਸਾਨ ਜਥੇਬੰਦੀਆਂ ਦੇ ਉੱਤੇ ਫੱਟੜ ਹੋਏ ਆ ਸਰ?
ਹੁਣ ਤੱਕ ਸਾਡੇ ਕੋਲ ਪੰਜ ਪੇਸ਼ੈਂਟ ਆਪਾਂ ਰਿਸੀਵ ਕੀਤੇ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਰੈਫਰ ਹੋ ਗਿਆ। ਇਸ ਟਾਈਮ ਚਾਰ ਪੇਸ਼ੈਂਟ ਆਪਣੇ ਕੋਲ ਰਾਜਪੁਰਾ ਵਿੱਚ।
ਹਾਂ ਸਰ ਜੀ, ਇਲਾਜ ਦਾ ਪੂਰਾ ਪ੍ਰਬੰਧ ਹੈ?
ਹਾਂਜੀ, ਪੂਰਾ ਪ੍ਰਬੰਧ।
ਕੀ ਨਾਂ ਤੁਹਾਡਾ?
ਸਤਵੰਤ ਸਿੰਘ ਵਜੀਦਪੁਰ, ਸੂਬਾ ਕਮੇਟੀ ਮੈਂਬਰ, ਬੀਕੇਯੂ ਕ੍ਰਾਂਤੀਕਾਰੀ।
ਪ੍ਰਧਾਨ ਜੀ, ਹੁਣ ਜਿਹੜੇ ਉੱਥੇ ਕਿਸਾਨਾਂ ਦੇ ਉੱਪਰ ਗੋਲੀਬਾਰੀ ਕਰ ਰਹੇ ਹੈਗੇ ਹਰਿਆਣਾ ਪੁਲਿਸ, ਕਿੰਨੇ ਕੁ ਮਤਲਬ ਕਿਸਾਨ ਫੱਟੜ ਹੋ ਕੇ ਆ ਗਏ ਐਮਰਜੈਂਸੀ?
ਪੰਜ ਕਿਸਾਨ ਨੇਗੇ ਜਿਹੜੇ ਆਗੂ ਉੱਥੇ ਫੱਟੜ ਹੋ ਕੇ ਆ ਚੁੱਕੇ ਨੇਗੇ ਤੇ ਲਗਾਤਾਰ ਗੋਲਾਬਾਰੀ ਚੱਲ ਰਹੀ ਹੈ ਤੇ ਲਗਾਤਾਰ ਐਂਬੂਲੈਂਸਾਂ ਚੱਲ ਰਹੀਆਂ।
ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਸਰ ਇੱਥੇ?
ਹਾਂ, ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ, ਦੇਖ ਕੇ ਜਿਹੜੀ ਮਤਲਬ ਅੱਗੇ ਫਰਦਰ ਰੈਫਰ ਕਰਨ ਬਾਰੇ ਜਾਂ ਹੋਰ ਟੈਸਟ ਕਰਾਉਣ ਵਾਸਤੇ ਕਿਹਾ।
पहली बात तो मैं, पहली बात सुनिए, ਪਹਿਲੀ ਬਾਤ ਗੱਲ ਸੁਣੀਏ, ਮੈਂ ਤੁਹਾਨੂੰ ਦੱਸਣਾ, ਤੁਹਾਡੇ ਕੋਲ ਪਰਮਿਸ਼ਨ ਨਹੀਂ ਆਏਗੀ, ਤੁਸੀਂ ਦਿੱਲੀ ਨਹੀਂ ਜਾ ਸਕਦੇ। ਕੋਈ ਵੀ ਸੰਭਵ ਨਹੀਂ ਹੈ, किसी भी सूरत में ਤੁਸੀਂ ਨਹੀਂ ਜਾ ਸਕਦੇ। लेकिन पहले अपनी ਆਇਡੈਂਟੀਫਾਈ वो कराइए ਤੁਸੀਂ। ये हरियाणा की धरती है सरदार जी, आप इस बात पे नहीं कुछ कर सकते, ठीक है?
आपको आगे जाने की कोई परमिशन नहीं है। एक मिनट, शांति से सुनो आप। एक मिनट, किसान हो आप, शांति से सुनो, शांति से सुनने की कोशिश करो। आपके नेताओं ने हमें लिस्ट दी है, आपके नेताओं ने हमें
ਮੇਰਾ ਨਾਮ ਡਾਕਟਰ ਜਰਨੈਲ ਸਿੰਘ ਕਾਲੇਕੇ, ਸੂਬਾ ਪ੍ਰੈਸ ਸਕੱਤਰ, ਬੀਕੇਯੂ ਕ੍ਰਾਂਤੀਕਾਰੀ।
ਹਾਂ ਪ੍ਰਧਾਨ ਜੀ, ਅੱਜ ਇਹਦੇ ਵਿੱਚ ਜੱਥੇ ਦੇ ਵਿੱਚ ਤੁਸੀਂ ਆਏ ਆ, ਕੀ ਕਹਿਣਾ?
ਅੱਜ ਦਾ ਇਹ ਹੈ ਕਿ ਸਰਕਾਰ ਪਹਿਲਾਂ ਕਹਿੰਦੀ ਸੀ ਕਿ ਕਿਸਾਨਾਂ ਕੋਲੇ ਮਾਰੂ ਹਥਿਆਰ ਨੇ, ਕਿਸਾਨਾਂ ਕੋਲ ਟਰੈਕਟਰ ਨਹੀਂ ਲਾਣੇ, ਅਸੀਂ ਜੇ ਪੈਦਲ ਆਉਣਗੇ ਇਹਨੂੰ ਲੰਘਣ ਦੇਵਾਂਗੇ। ਪਰਸੋਂ ਵੀ ਕੀ ਹੋਇਆ, ਪੈਦਲ ਲੰਘਣ ਆ ਰਹੇ ਸੀਗੇ ਤੇ ਫੇਰ ਕਹਿ ਰਹੇ ਸੀਗੇ ਤੁਹਾਡੇ ਝੰਡੇ 'ਚ ਇਹ ਛੱਡੀਆਂ ਨੇ, ਇਹ ਛੱਡੀ ਦੇਖੋ ਮੇਰੇ ਕੋਲ ਕਹੀ ਜੀ ਹੈ, ਇਹਨੂੰ ਖਤਰਨਾਕ ਦੱਸ ਰਹੇ ਸੀ। ਫੇਰ ਉਹ ਗੋਲਾਬਾਰੀ ਕਰੀ, ਜਾਣ ਨਹੀਂ ਦਿੱਤਾ। ਅੱਜ ਇੱਕ ਨਵਾਂ ਬਹਾਨਾ ਬਣਾਈਏ, ਸਾਡੇ ਕੋਲ ਲਿਸਟ ਹੈ, ਉਹ ਲਿਸਟ ਸਾਡੇ ਨਾਲ ਮੇਲ ਨਹੀਂ ਖਾਂਦੀ। ਇਹ ਵੀ ਅੰਨੇ ਬਹਾਨੇ ਨੇ। ਜੇ ਇਹਨਾਂ ਨੇ ਲੰਘਾਉਣਾ ਹੀ ਹੈ ਤਾਂ 100 ਬੰਦਾ ਲੰਘਾ ਦੇਣ, ਕੋਈ ਮਰਜ਼ੀ ਹੋਇਆ ਇਹਦਾ ਝੰਡੇ ਵਾਲੇ ਨੇ। ਇਹ ਸਭ ਸਰਕਾਰ ਦੇ ਬਹਾਨੇ ਨੇ। ਇਸ ਕਰਕੇ ਸਰਕਾਰ ਦਾ ਪਾਜ ਟੁੱਟ ਹੈ। ਇਹ ਸਰਕਾਰ ਅਸਲ 'ਚ ਕਿਸਾਨਾਂ ਨੂੰ ਜਾਣ ਦੇਣਾ ਨਹੀਂ ਚਾਹੀਦੀ। ਇਹ ਰਾਹ ਖੋਲ੍ਹਣਾ ਨਹੀਂ ਚਾਹੁੰਦੇ, ਕਿਉਂਕਿ ਜੇ ਰਾਹ ਖੋਲ੍ਹਣਾ ਚਾਹੁੰਦੇ ਹੁੰਦੇ ਫਿਰ ਆ ਜਾਣ ਦੇ ਬਹਾਨਾ ਕਿਸਾਨਾਂ ਦੇ ਲਾ ਰਹੇ ਨੇ।